ਬਾਈ ਜੀ, ਆ ਵੇਖੋ, ਅਸੀਂ ਆ ਫੂਲੇ ਵਾਲੇ ਪੁਲ ਤੇ ਜਦੋਂ ਰਾਮਪੁਰੇ ਫੂਲ ਨੂੰ ਜਾਈਦਾ, ਚੜੇਕ ਘੋਲੀਆ ਆ, ਪਰਸੋਂ ਰਾਤ ਨੂੰ ਗੱਡੀ ਵੱਲ ਨੂੰ ਪਏ ਨੇ। ਸੱਤ ਗੱਡੀਆਂ ਸੀ ਉਹਨਾਂ ਕੋਲੇ, ਅੱਠ ਗੱਡੀਆਂ ਸੀ, ਸਕਾਰਪੀਓ ਤੇ ਨੋਵਾ ਦੇ ਵਿੱਚ ਹੋਰ ਚਾਰ ਪੰਜ ਗੱਡੀਆਂ, ਤੇ ਉਹ ਇਹਨੂੰ ਘੇਰਦੇ ਰਹੇ ਗੱਡੀ ਵਾਲੇ ਨੂੰ ਗੱਡੀ ਰੋਕਣ ਨੂੰ।
ਅੱਠ।
ਇਹ ਬਸ ਸਾਰੀਆਂ ਗੱਡੀਆਂ ਭੰਨਦਾ ਭੰਨਦਾ ਤੁਰਿਆ ਆ। ਹਾਂ, ਸਲਾਬਤਪੁਰੇ ਤੋਂ ਇੱਥੋਂ ਪੱਚੀ ਕਿਲੋਮੀਟਰ ਤੋਂ ਇੱਥੇ ਹੋਟਲ ਤੇ ਲੈ ਕੇ ਇਹਨੇ ਗੱਡੀ ਲਾਈ ਫਿਰ ਵਿਚਾਰੇ ਨੇ, ਤੇ ਹੋਟਲ ਆਣ ਕੇ ਇੱਥੇ ਵੀ ਗੱਲ ਪੈ ਗਏ ਮਗਰ ਉਹ, ਤੇ ਇੱਥੇ ਫਿਰ ਪੁਲਿਸ ਆ ਗਈ ਜਿਹੜੀ ਤੇ ਮੌਕੇ ਤੇ ਪੁਲਿਸ ਦੀ ਡਿਊਟੀ ਆ ਘ- ਫੂਲੇ ਵਾਲੇ ਪੁਲ ਤੇ, ਜਿਹੜੀ ਆ ਮਤਲਬ ਅ, ਗੱਡੀ ਲੈ ਕੇ ਸੰਮੋ ਲੈ ਕੇ ਹਾਈਵੇ ਵਾਲੇ ਖੜੇ ਹੁੰਦੇ ਆ। ਇਹ ਭੱਜ ਗਏ ਬਾਈ। ਉਹ ਪਹਿਲੋਂ ਇਹਨਾਂ ਕੋਲ ਗਿਆ ਸੀ, ਕਹਿੰਦਾ ਬਾਈ ਮੈਨੂੰ ਬਚਾਓ। ਉਹ ਕਹਿੰਦੇ ਭਰਾਵਾ ਅਸੀਂ ਮਰਨਾ ਹੈ। ਉਹ ਗੱਡੀ ਵੀ ਆ ਕੇ ਲੈ ਗਏ। ਫਿਰ ਇੱਥੋਂ ਪੁਲਿਸ ਆਈ, ਐਸਐਚਓ ਪਤਾ ਨਹੀਂ ਕਿ ਕਿਹੜੇ ਥਾਣੇ ਦਾ ਐਸਐਚਓ ਸੀ, ਬਾਘੇ ਪੁਰਾਣੇ ਦਾ। ਉਹ ਆਇਆ ਬਾਈ, ਉਹਨੇ ਬੜੀ ਹਨੇਰੀ ਲੈਂਦੀ। ਉਹ ਕਹਿੰਦਾ ਮੈਂ ਪਤਾ ਕਰਕੇ ਨਾ ਇਹਨਾਂ ਦੀ ਰੇਲ ਬਣਾਉਂਗਾ। ਤੇ ਫਿਰ ਉਹ ਗੱਡੀਆਂ ਇੱਥੇ ਛੱਡ ਕੇ ਭੱਜ ਗਏ ਸੀ। ਲੋਕਾਂ ਨੇ ਗੱਡੀਆਂ ਗੁੱਡੀਆਂ ਭੰਨਤੀਆਂ, ਅੱਜ ਤਾਂ ਚੱਕ ਕੇ ਲੈ ਗਏ ਸਾਡੇ ਆਉਣ ਤੋਂ ਪਹਿਲਾਂ। ਬੜੀ ਪੁਲਿਸ ਸੀ, ਸਾਰੇ ਜ਼ਿਲ੍ਹੇ ਦੀ ਪੁਲਿਸ ਸੀ ਸਵੇਰੇ ਇੱਥੇ। ਬਹੁਤ ਹੰਗਾਮਾ ਹੋਇਆ ਯਾਰ। ਤਾਂ ਕੀ ਹੋਣ ਡਿਆ, ਸ਼ਰਮ ਲਾਈ ਲੋਕਾਂ ਨੇ ਆਵੇ। ਇਹ ਯਾਰ ਤੇਰਾ ਭੰਦਾ ਭੰਦਾ ਤੁਰਿਆ, ਕੋਈ ਗੱਡੀ ਨਹੀਂ ਛੱਡੀ ਇਹਨੇ। ਆ ਫਿਰ ਗੱਡੀ ਇਹਦੀ ਭੰਨ। ਹੁਣ ਪੈਂਤੀ ਚਾਲੀ ਬੰਦੇ ਸੀ, ਇਹ ਵਿਚਾਰਾ ਇਕੱਲਾ ਕੀ ਕਰਦਾ? ਡੇਢ ਲੱਖ ਰੁਪਈਆ ਸੀ ਗੱਡੀ ਦੇ ਵਿੱਚ। ਉਹਨਾਂ ਨੂੰ ਸੀਆਈਡੀ ਸੀ ਮੇਰੇ ਹਿਸਾਬ ਨਾਲ ਤਾਂ। ਠੀਕ ਆ।